ਕਹਿੰਦਾ ਯੈਂਕੀਆਂ ਦੇ ਜ- ਅਹ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ, ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ। ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ, ਸਾਈਡ ਰਹੀਦਾ ਜਿਨ੍ਹਾਂ ਦੇ ਅਹ, ਡੱਬ- ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹੈਨਾ। ਆ ਇੱਕੋ ਇੱਕੋ ਝਟਕੇ ਚ ਅਹ, ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ ਹਨਾ। ਇੱਕ ਵਾਰੀ ਦੇ ਅਹ, ਕਹਿੰਦਾ ਜਿੰਨਾ ਜਿੰਨਾ ਜਿਹੜਾ ਜਿਹੜਾ ਨੀ ਤੂੰ ਕਰਦੀ ਆਂ ਮਾਨ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ, ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ। ਕਿੱਥੇ ਰਹਿਣੀ ਹੈ ਨਾ? ਘੈਂਟ ਜੀ ਜਾਨ ਬ్రో, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਜ- ਅਹ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ, ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ। ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ, ਸਾਈਡ ਰਹੀਦਾ ਜਿਨ੍ਹਾਂ ਦੇ ਅਹ, ਡੱਬ- ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹਨਾ। ਆ ਇੱਕੋ ਇੱਕੋ ਝਟਕੇ ਚ ਅਹ, ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ ਹਨਾ। ਇੱਕ ਵਾਰੀ ਦੇ ਅਹ, ਕਹਿੰਦਾ ਜਿੰਨਾ ਜਿੰਨਾ ਜਿਹੜਾ ਜਿਹੜਾ ਨੀ ਤੂੰ ਕਰਦੀ ਆਂ ਮਾਨ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ, ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ। ਕਿੱਥੇ ਰਹਿਣੀ ਹੈ ਨਾ? ਘੈਂਟ ਜੀ ਜਾਨ ਬ్రో, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਜ- ਅਹ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ, ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ। ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ, ਸਾਈਡ ਰਹੀਦਾ ਜਿਨ੍ਹਾਂ ਦੇ ਅਹ, ਡੱਬ- ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹਨਾ। ਆ ਇੱਕੋ ਇੱਕੋ ਝਟਕੇ ਚ ਅਹ, ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ ਹਨਾ। ਇੱਕ ਵਾਰੀ ਦੇ ਅਹ, ਕਹਿੰਦਾ ਜਿੰਨਾ ਜਿੰਨਾ ਜਿਹੜਾ ਜਿਹੜਾ ਨੀ ਤੂੰ ਕਰਦੀ ਆਂ ਮਾਨ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ, ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ। ਕਿੱਥੇ ਰਹਿਣੀ ਹੈ ਨਾ? ਘੈਂਟ ਜੀ ਜਾਨ ਬ్రో, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਜ- ਅਹ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ, ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ। ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ, ਸਾਈਡ ਰਹੀਦਾ ਜਿਨ੍ਹਾਂ ਦੇ ਅਹ, ਡੱਬ- ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹਨਾ। ਆ ਇੱਕੋ ਇੱਕੋ ਝਟਕੇ ਚ ਅਹ, ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ ਹਨਾ। ਇੱਕ ਵਾਰੀ ਦੇ ਅਹ, ਕਹਿੰਦਾ ਜਿੰਨਾ ਜਿੰਨਾ ਜਿਹੜਾ ਜਿਹੜਾ ਨੀ ਤੂੰ ਕਰਦੀ ਆਂ ਮਾਨ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ।
ਵੀ ਯਾਨੀ ਕਿ ਉਹ ਮੈਂ ਸਮਝਾਉਂਦਾ ਵੀ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਬੱਲੀਏ, ਹਨਾ, ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ।
ਹਾਂ ਹਾਂ ਹਾਂ। ਘੈਂਟ ਨਾਸਟੀ, ਘੈਂਟ, ਡਿਫਰੈਂਟ।
ਕਿੱਥੇ ਰਹਿਣੀ ਹੈ ਨਾ? ਘੈਂਟ ਜੀ ਜਾਨ ਬ్రో, ਡਿਫਰੈਂਟ ਆ ਮੈਂ ਥੋੜਾ ਜਿਹਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।